ਮਾਨਯੋਗ ਡੀਜੀਪੀ ਸਾਹਿਬ ਪੰਜਾਬ ਗੌਰਵ ਯਾਦਵ ਜੀ, ਐਸਐਸਪੀ ਸਾਹਿਬ ਸੋਮੀਆ ਮਿਸ਼ਰਾ ਜੀ ਫਿਰੋਜ਼ਪੁਰ, ਜਿਨ੍ਹਾਂ ਦੀ ਹਦਾਇਤਾਂ ਦੇ ਮੁਤਾਬਕ ਜਿਹੜੇ ਗੰਦੇ ਅਨਸਰ ਆ, ਉਹਨਾਂ ਦੀ ਜਿਹੜੀ ਚੈਕਿੰਗ ਕੀਤੀ ਜਾਂਦੀ ਨਾਕੇ ਲਾ ਕੇ। ਇਸੇ ਨਾਕੇ ਦੇ ਦਰਮਿਆਨ ਇੱਕ ਸਾਡੇ ਕੋਲ ਦਰਖਾਸਤ ਆਈ ਸੀ, ਕਰਨਵੀਰ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਬਾਸਰਕੇ ਪੱਟੀ ਦਾ ਰਹਿਣ ਵਾਲਾ ਸੀ। ਉਹਨਾਂ ਨੇ ਦੱਸਿਆ ਕਿ ਕੋਈ ਮੁਲਾਜ਼ਮ ਜਿਹੜਾ ਕਿ ਉਹ ਕਹਿੰਦਾ ਕਿ ਮੈਂ ਆਪਣੇ ਆਪ ਨੂੰ ਸੀਆਈਏ ਲੱਗਾ। ਉਹਨੇ ਜਿਹੜੀ ਚੈਕਿੰਗ ਕਰਕੇ ਉਹਦੇ ਕੋਲ ਇੱਕ ਰੈਡਮੀ ਦਾ ਮੋਬਾਈਲ ਜਿਹੜਾ ਉਹਦੇ ਕੋਲ ਮਤਲਬ ਲੈ ਲਿਆ ਤੇ ਲੈ ਕੇ ਉਹ ਕਹਿੰਦਾ ਕਿ ਤੁਸੀਂ ਇਹਨੂੰ ਥਾਣਿਓਂ ਆ ਕੇ ਲੈ ਜਾਓ ਕਿ ਮੈਂ ਸੀਆਈਏ ਮਹਿਣਾ ਵਗੈਰਾ ਲੱਗਾ। ਉਹਦੇ ਕੋਲ ਇੱਕ ਆਰਮੀ ਦਾ ਜਿਹੜਾ ਕਿ ਕਾਰਡ ਵੀ ਜਿਹੜਾ ਮਿਲਿਆ, ਜਿਹੜਾ ਕਿ ਜਦੋਂ ਉਹਦੇ ਤੋਂ ਪੁੱਛਗਿੱਛ ਦੇ ਦਰਮਿਆਨ ਹਤਿੰਦਰ ਸਿੰਘ ਸਨ of Hardeep Singh ਪਟਿਆਲੇ ਦਾ ਰਹਿਣ ਵਾਲਾ ਸੀ, ਜਿਹਦੀ ਕਿ ਇੱਕ ਗੱਡੀ ਮਿਲੀ, PB 11 DH 2574 ਗੱਡੀ ਸੀ, ਜਿਹਦੇ ਵਿੱਚ ਕਿ ਉਹਨੇ ਉਹ ਗੱਡੀ ਦੇ ਵਿੱਚ ਹੂਟਰ ਲੱਗਾ ਸੀ। ਹੂਟਰ ਲੱਗਾ ਤੇ ਵਿੱਚ ਨੀਲੀ ਲਾਈਟ ਜਿਹੜੀ ਇੱਕ ਉਹ ਪੁਲਿਸ ਦੀ ਜਿਹੜੀ ਹੁੰਦੀ ਆ, ਅੰਦਰ ਬਾਹਰ ਸ਼ੀਸ਼ੇ 'ਚ ਲੱਗੀ ਹੁੰਦੀ ਹੈ, ਇੱਕ ਉਹ ਪਾਈ ਗਈ ਨਾਲ ਜਦੋਂ ਸਰਚ ਦੇ ਦਰਮਿਆਨ। ਤੇ ਉਹਦੇ ਵਿੱਚ ਜਿਹੜੇ ਕਿ ਮੇਰੇ ਏਐਸਆਈ ਸਤਪਾਲ ਜੀ, ਉਹਨੇ ਬੜੀ ਸੂਝ-ਬੂਝ ਦੇ ਨਾਲ, ਪੂਰੀ ਜਿਹੜੀ ਕਿ ਮਿਹਨਤ ਦੇ ਲੱਗਣ ਦੇ ਨਾਲ ਜਦੋਂ ਅਸੀਂ ਪੁੱਛਗਿੱਛ ਕੀਤੀ ਤੇ ਉਹ ਜਿਹੜਾ ਆਪਣੇ ਆਪ ਨੂੰ ਜਿਹੜਾ ਮੁਲਾਜ਼ਮ ਦੱਸਦਾ ਸੀ, ਉਹ ਜਾਅਲੀ ਮੁਲਾਜ਼ਮ ਸੀ।